Guru Nanak Dev ji ਅਤੇ ਬੰਗਾਲ ਅਸਾਮ ਦੀ ਜਾਦੂਗਰਨੀ ਨੂਰ ਸ਼ਾਹ। ਜਨਮ ਸਾਖੀਆਂ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਉਦਾਸੀਆਂ ਦੌਰਾਨ ਕਾਮਰੂਪ, ਜੋ ਕਿ ਅੱਜ ਦੇ ਅਸਾਮ ਅਤੇ ਬੰਗਾਲ ਦੇ ਕੁਝ ਹਿੱਸਿਆਂ ਵਿੱਚ ਪੈਂਦਾ ਸੀ, ਦੀ ਯਾਤਰਾ ਦਾ ਜ਼ਿਕਰ ਮਿਲਦਾ ਹੈ। ਇਸ ਇਲਾਕੇ ਵਿੱਚ ਤੰਤਰ ਮੰਤਰ ਅਤੇ ਜਾਦੂ ਟੂਣੇ ਦਾ ਬਹੁਤ ਪ੍ਰਭਾਵ ਸੀ, ਜਿਸ ਕਾਰਨ ਇੱਥੋਂ ਦੀਆਂ ਇਸਤਰੀਆਂ, ਖਾਸ ਕਰਕੇ ਮੁਖੀ ਨੂਰ ਸ਼ਾਹ ਨੂੰ ਜਾਦੂਗਰਨੀ ਜਾਂ ਮਾਇਆਧਾਰੀ ਵਜੋਂ ਜਾਣਿਆ ਜਾਂਦਾ ਸੀ। ਕਾਮਰੂਪ ਦੇਸ਼ ਅਜੋਕਾ ਅਸਾਮ, ਉੱਤਰੀ ਬੰਗਾਲ ਦਾ ਹਿੱਸਾ। guru nanak dev ji ਆਪਣੇ ਸਾਥੀ ਭਾਈ ਮਰਦਾਨਾ ਜੀ ਨਾਲ ਆਪਣੀ ਪੂਰਬੀ ਉਦਾਸੀ ਦੌਰਾਨ ਇਸ ਇਲਾਕੇ ਵਿੱਚ ਪਹੁੰਚੇ। ਕਾਮਰੂਪ ਦੀ ਰਾਣੀ ਜਾਂ ਮੁਖੀ ਨੂਰ ਸ਼ਾਹ ਨੂਰ ਸਿੱਧਣ ਜਾਦੂ ਟੂਣੇ ਦੀ ਮਹਾਰਤ ਰੱਖਦੀ ਸੀ ਅਤੇ ਆਪਣੀ ਮਾਇਆਵੀ ਸ਼ਕਤੀ ਨਾਲ ਲੋਕਾਂ ਨੂੰ ਗੁਲਾਮ ਬਣਾਉਂਦੀ ਸੀ। ਉਸ ਨੇ ਕਈ ਲੋਕਾਂ ਨੂੰ ਭੇਡਾਂ, ਬੱਕਰੀਆਂ ਜਾਂ ਹੋਰ ਜਾਨਵਰਾਂ ਵਿੱਚ ਬਦਲ ਕੇ ਆਪਣੇ ਕੋਲ ਰੱਖਿਆ ਹੋਇਆ ਸੀ। ਨੂਰ ਸ਼ਾਹ ਨੇ ਭਾਈ ਮਰਦਾਨਾ ਜੀ ਨੂੰ ਦੇਖਿਆ ਅਤੇ ਆਪਣੀ ਮਾਇਆ ਜਾਦੂ ਦੇ ਜ਼ੋਰ ਨਾਲ ਉਸ ਨੂੰ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਕੀਤੀ ਤਾਂ ਜੋ ਉਹ ਵੀ ਉਸ ਦਾ ਗੁਲਾਮ ਬਣ ਜਾਣ। ਮਾਇਆ ਦਾ ਟੁੱਟਣਾ ਅਤੇ ਭਾਈ ਮਰਦਾਨੇ ਦਾ ਬਚਾਅ। ਜਦੋਂ ਭਾਈ ਮਰਦਾਨਾ ਜੀ ਨੂਰ ਸ਼ਾਹ ਦੇ ਜਾਦੂ ਦੇ ਪ੍ਰਭਾਵ ਹੇਠ ਆਉਣ ਲੱਗੇ, ਤਾਂ ਉਹਨਾਂ ਨੇ guru nanak dev ji ਨੂੰ ਯਾਦ ਕੀਤਾ। ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਬਚਾਉਣ ਲਈ ਤੁਰੰਤ ਸ਼ਬਦ ਗੁਰਬਾਣੀ ਦਾ ਉਚਾਰਨ ਕੀਤਾ ਅਤੇ ਉਹਨਾਂ ਨੂੰ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਨ ਲਈ ਕਿਹਾ। ਸੱਚੇ ਨਾਮ ਦੀ ਸ਼ਕਤੀ ਦੇ ਸਾਹਮਣੇ ਨੂਰ ਸ਼ਾਹ ਦਾ ਸਾਰਾ ਜਾਦੂ ਟੂਣਾ ਨਕਾਰਾ ਹੋ ਗਿਆ ਅਤੇ ਉਸ ਦੀ ਮਾਇਆ ਦਾ ਬੰਧਨ ਟੁੱਟ ਗਿਆ। ਨੂਰ ਸ਼ਾਹ ਦਾ ਪਛਤਾਵਾ ਅਤੇ ਉਧਾਰ। ਜਦੋਂ ਨੂਰ ਸ਼ਾਹ ਨੇ ਦੇਖਿਆ ਕਿ ਉਸ ਦਾ ਕੋਈ ਜਾਦੂ ਗੁਰੂ ਜੀ ਤੇ ਅਸਰ ਨਹੀਂ ਕਰ ਰਿਹਾ, ਤਾਂ ਉਹ ਬਹੁਤ ਹੈਰਾਨ ਅਤੇ ਨਿਰਾਸ਼ ਹੋਈ। ਉਸਨੇ ਗੁਰੂ ਜੀ ਨੂੰ ਕਈ ਤਰ੍ਹਾਂ ਦੇ ਲਾਲਚ ਦੇਣ ਦੀ ਵੀ ਕੋਸ਼ਿਸ਼ ਕੀਤੀ, ਪਰ ਗੁਰੂ ਜੀ ਅਡੋਲ ਰਹੇ। ਗੁਰੂ ਜੀ ਨੇ ਉਸ ਨੂੰ ਸਮਝਾਇਆ ਕਿ ਅਸਲ ਸ਼ਕਤੀ ਨਾਮ ਜਪਣ, ਸੱਚੀ ਕਿਰਤ ਕਰਨ ਅਤੇ ਪਿਆਰ ਵਿੱਚ ਹੈ, ਨਾ ਕਿ ਜਾਦੂ ਟੂਣੇ ਦੀ ਝੂਠੀ ਮਾਇਆ ਵਿੱਚ। ਗੁਰੂ ਜੀ ਦੇ ਦੈਵੀ ਪ੍ਰਕਾਸ਼ ਅਤੇ ਮਿੱਠੇ ਉਪਦੇਸ਼ ਦੇ ਪ੍ਰਭਾਵ ਹੇਠ ਨੂਰ ਸ਼ਾਹ ਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਹੋਇਆ। ਉਸਨੇ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਕੇ ਮਾਫੀ ਮੰਗੀ ਅਤੇ ਭਵਿੱਖ ਵਿੱਚ ਸਹੀ ਰਸਤੇ ਤੇ ਚੱਲਣ ਦਾ ਪ੍ਰਣ ਲਿਆ।